ਪਠਾਨਕੋਟ ਵਿਖੇ ਚੇਨਸਨੇਚਰ ਨੇ ਬੁਜਰਗ ਮਹਿਲਾ ਨੂੰ ਬਣਾਇਆ ਨਿਸ਼ਾਨਾ, ਕਨਾਂ ਤੋਂ ਵਾਲਿਆਂ ਖੋਹ ਹੋਇਆ ਫਰਾਰ, ਤਸਵੀਰਾਂ CCTV 'ਚ ਹੋਇਆ ਕੈਦ। ਪਠਾਨਕੋਟ ਵਿਖੇ ਚੈਨ ਸਨੇਚਰਾਂ ਦੇ ਹੌਸਲੇ ਦਿਨੋ ਦਿਨ ਵਧਦੇ ਹੋਏ ਦਿਸ ਰਹੇ ਨੇ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਹੁਣ ਇਹ ਚੈਨ ਸਨੇਚਰ ਦਿਨ ਦਿਹਾੜੇ ਬਜ਼ੁਰਗ ਮਹਿਲਾਵਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਹੋਏ ਦਿਸ ਰਹੇ ਨੇ ਅਤੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਦੇ ਨਹਿਰੂ ਨਗਰ ਵਿਖੇ ਵੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਬਜ਼ੁਰਗ ਮਹਿਲਾ ਆਪਣੇ ਘਰ ਤੋਂ ਨਿਕਲ ਸਮਾਨ ਲਿਆਉਣ ਵਾਸਤੇ ਗਈ ਸੀ, ਪਰ ਰਸਤੇ ਵਿੱਚ ਹੀ ਇੱਕ ਚੇਨ ਸਨੇਚਰ ਵੱਲੋਂ ਬਜ਼ੁਰਗ ਮਹਿਲਾ ਦੀਆਂ ਬਾਲੀਆਂ ਖੋਹ ਲਈਆਂ ਗਈਆਂ ਅਤੇ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਇਹ ਸਾਰੀ ਘਟਨਾ ਦੀਆਂ ਤਸਵੀਰਾਂ CCTV ਵਿੱਚ ਕੈਦ ਹੋ ਚੁੱਕੀਆਂ ਹਨ। ਇਸ ਸਬੰਧੀ ਜਦ ਬਜ਼ੁਰਗ ਮਹਿਲਾ ਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਹ ਘਰ ਤੋਂ ਪੈਸੇ ਲੈ ਕੇ ਘਰ ਦਾ ਕੋਈ ਸਮਾਨ ਲੈਣ ਲਈ ਜਾ ਰਹੀ ਸੀ। ਉਹਨਾਂ ਕਿਹਾ ਕਿ ਉਹ ਹਜੇ ਘਰ ਤੋਂ 200 ਮੀਟਰ ਦੂਰ ਹੀ ਪਹੁੰਚੀ ਸੀ ਕਿ ਪਿੱਛੋਂ ਇੱਕ ਸ਼ਖਸ ਨੇ ਆ ਕੇ ਉਸ ਦੀਆਂ ਬਾਲੀਆਂ ਝਪਟੀਆਂ ਅਤੇ ਮੌਕੇ ਤੋਂ ਭੱਜ ਗਿਆ। ਮਹਿਲਾ ਨੇ ਦੱਸਿਆ ਕਿ ਉਸਨੇ ਕਾਫੀ ਰੌਲਾ ਵੀ ਪਾਇਆ, ਲੋਕ ਵੀ ਇਕੱਠੇ ਹੋਏ ਅਤੇ ਲੋਕਾਂ ਨੇ ਉਸ ਨੂੰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਸ ਚੋਰ ਦਾ ਪਤਾ ਨਹੀਂ ਚੱਲ ਸਕਿਆ। ਇਸ ਮੌਕੇ ਬਜ਼ੁਰਗ ਮਹਿਲਾ ਨੇ ਪੁਲਿਸ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਚੇਨ ਸਨੇਚਰ ਨੂੰ ਜਲਦ ਤੋਂ ਜਲਦ ਕਾਬੂ ਕਰ ਉਸ ਦੀਆਂ ਬਾਲੀਆਂ ਉਸ ਨੂੰ ਦਿੱਤੀਆਂ ਜਾਣ।
ਪਠਾਨਕੋਟ ਦੇ। ਗੱਲਬਾਤ ਹੋਈ ਹੈ, ਮੈਂ ਕੋਈ ਚੀਜ਼ ਲੈਣ ਜਾਇਆ ਕਰਦੀ ਤੇ ਇੱਥੇ ਪੈਟਰੋਲ ਪੰਪ ਆ ਸੜਕ ਦੇ ਕੋਲ ਹੀ ਆ, ਉੱਥੇ ਮੈਨੂੰ ਨਾ ਪਤਾ ਨਹੀਂ ਲੱਗਾ, ਮੇਰੇ ਪਿੱਛੇ ਪਿੱਛੇ ਕਿਹੜੇ ਵੇਲੇ ਦਾ ਚਲੇ ਗਿਆ। ਉਹਨੇ ਮੇਰਾ ਮੂੰਹ ਦਬਾਇਆ, ਨਾਲ ਹੀ ਕਾਰ ਹੀ ਸਾਈਡ ਤੇ, ਤੇ ਥੱਲੇ ਕੀਤਾ ਤੇ ਮੈਨੂੰ ਜ਼ੋਰ ਨਾਲ ਖਿੱਚਿਆ ਤੇ ਬਾਲੀਆਂ ਲੈ ਗਿਆ, ਦੋਵੇਂ ਦੋਵੇਂ ਲੈ ਗਿਆ। ਮੇਰੇ ਕੋਲ ਕੱਖ ਹੋਇਆ ਹੀ ਨਹੀਂ, ਮੈਂ ਰੜਾਂਦੀ ਰਹੀ, ਬਥੇਰਾ ਰੌਲਾ ਪਾਇਆ, ਕੋਈ ਨਹੀਂ ਲੱਗ ਆਇਆ। ਉੱਥੇ ਆਈ ਨਹੀਂ ਹਾਂ ਉਸ ਵੇਲੇ। ਮੇਰੇ ਖਿਆਲ 4 ਵਜੇ ਦਾ ਹੀ ਟਾਈਮ ਹਾਂ। ਚੋਰਾਂ ਨੂੰ ਫੜਿਆ ਜਾਵੇ, ਪੁਲਿਸ ਨੂੰ ਕਿਹਾ ਜਾਵੇ ਉਹਨਾਂ ਨੂੰ ਫੜੇ ਤੇ ਮੇਰੀਆਂ ਬਾਲੀਆਂ ਲੱਭ ਕੇ ਦੇਣ। ਇਹ ਬਾਲੀਆਂ ਖਿੱਚੀਆਂ ਜੀ, ਇਹ ਚੰਨ ਮਾੜਾ ਜਿਹਾ ਦਰਦ ਕਰੇ ਕਰਦਾ, ਇਹ ਦਰਦ ਕਰੇ, ਖਿੱਚੀ ਬੜੇ ਜ਼ੋਰ ਨਾਲ ਹੀ ਬੰਦੀ, ਜ਼ੋਰ ਖਿੱਚੀ, ਜਲਨ ਪੈਂਦੀ ਪਈ ਹੈ।